Sanjha Ghar ਨਾਲ ਜੁੜੇ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਸਾਰੇ ਭਰਾਵਾਂ ਨੂੰ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਕਰੇ ਸਭ ਦੇ ਘਰੇ ਇਹ ਤਿਉਹਾਰ ਖੁਸ਼ੀਆਂ ਖੇੜੇ ਲੈ ਕੇ ਆਵੇ ਤੇ ਸਾਰੇ ਹੱਸਦੇ ਵਸਦੇ ਰਹਿਣ। ਸੋ ਬੰਦੀ ਛੋੜ ਦਿਵਸ ਤੇ ਦੀਵਾਲੀ ਆ ਰਹੇ ਨੇ, ਜਿਵੇਂ ਕਿ ਪਤਾ ਹੀ ਆ ਵੀ ਆਪਣੇ ਹੁੰਦਾ ਆ ਮਠਿਆਈਆਂ ਲੈਣੀਆਂ, ਗਿਫਟ ਦੇਣੇ। ਸਾਡੇ ਕੋਲ ਸੁੱਖ ਨਾਲ ਸਾਂਝੇ ਘਰ ਦੇ ਵਿੱਚ ਪਰਿਵਾਰ ਹੈਗਾ ਸਾਡਾ ਸਟਾਫ ਵੀਹ ਪੱਚੀ ਜਾਣੇ, ਪਰ ਅਸੀਂ ਇੱਕ ਸਾਂਝੇ ਘਰ ਦੀ ਵੱਖਰੀ ਜਿਹੀ ਚੀਜ਼ ਰੱਖੀ ਆ, ਵੱਖਰੀ ਦਿੱਖ ਰੱਖੀ ਆ ਕਿ ਜੇ ਅਸੀਂ ਆਪਣੇ ਸਟਾਫ ਨੂੰ ਵੀ ਕੁਛ ਦੇਣਾ ਆ ਤਾਂ ਸਾਨੂੰ ਕਦੇ ਨਹੀਂ ਹੋਇਆ ਕਿ ਅਸੀਂ ਉਹਨਾਂ ਨੂੰ ਮਾੜੀ ਚੀਜ਼ ਦੇ ਦਈਏ। ਜਿਹੜੀ ਅਸੀਂ ਉਹਨਾਂ ਨੂੰ ਦੀਵਾਲੀ ਤੇ ਮਠਿਆਈ ਦੇਣੀ ਆ, ਸਲਾਹ ਕੀਤੀ ਕਿ ਕੁਛ ਸਪੈਸ਼ਲ ਬਣਾ ਕੇ ਦਈਏ, ਘਰ ਦਾ ਬਣਾ ਕੇ ਦਈਏ, ਤਾਂ ਕਿ ਜਿਹੜਾ ਕੋਈ ਖਾਵੇ ਉਹ ਯਾਦ ਵੀ ਕਰੇ ਤੇ ਉਹਨਾਂ ਦੀ ਸਿਹਤ ਲਈ ਵੀ ਵਧੀਆ ਹੋਵੇ। ਕੁਛ ਸਟਾਫ ਸਾਡਾ ਘਰ ਜਾ ਰਿਹਾ ਕੱਲ੍ਹ ਪਰਸੋਂ ਨੂੰ, ਤਾਂ ਸੋ ਅੱਜ ਅਸੀਂ ਆਪਣੀ ਕਾਰਵਾਈ ਪਾਤੀ ਆ। ਅਸੀਂ ਬਣਾਉਣ ਲੱਗੇ ਆ ਪੰਜੀਰੀ ਦੇਸੀ ਘਿਓ ਦੇ ਵਿੱਚ ਵੇਸਣ, ਆਟਾ ਤੇ ਖਸਖਸ, ਥੋੜੇ ਵਾਲੇ ਡਰਾਈ ਫਰੂਟ ਵੀ ਪਾਵਾਂਗੇ। ਸੋ ਹੁਣ ਮੈਨੂੰ ਲੱਗਦਾ ਗਰਮ ਜ਼ਿਆਦਾ ਹੋ ਗਿਆ ਵੀ। ਸੋ ਅਸੀਂ ਲੈ ਆਂਦੀ ਆ ਖਸਖਸ, ਕਿਉਂਕਿ ਜੇ ਪੰਜੀਰੀ ਬਣਾਉਣੀ ਆ ਉਹਦੇ ਵਿੱਚ ਵੀ ਵਧੀਆ ਵਧੀਆ ਚੀਜ਼ਾਂ ਅਸੀਂ ਪਾਉਣੀਆਂ ਨੇ ਤਾਂ ਕਿ ਸਾਡਾ ਸਟਾਫ ਅਗਲੀ ਦੀਵਾਲੀ ਨੂੰ ਫੇਰ ਸਾਨੂੰ ਯਾਦ ਕਰਾਵੇ। ਖਸਖਸ ਥੋੜੀ ਜਿਹੀ ਅਸੀਂ ਰੋਸਟ ਜੀ ਕਰਕੇ ਇਹਨੂੰ ਫੇਰ ਪੀਸ ਲਵਾਂਗੇ, ਰਗੜ ਲਵਾਂਗੇ। ਕੰਮ ਤਾਂ ਖੈਰ ਕਾਫੀ ਹੁੰਦਾ, ਪਰ ਜਿਹੜਾ ਹੱਥੀਂ ਕੰਮ ਕੀਤਾ ਹੁੰਦਾ ਨਾ ਉਹ ਸਕੂਨ ਬੜਾ ਦਿੰਦਾ ਆ, ਇੱਕ ਖੁਸ਼ੀ, ਸੱਚੀਓ ਖੁਸ਼ੀ ਦਿੰਦਾ ਆ ਵੀ ਕੁਛ ਵੀ ਬਣਾਇਆ ਕੀਤਾ, ਬਹੁਤ ਹੀ ਹੈਲਦੀ ਸਟੱਫ ਅਸੀਂ ਆਪਣੇ ਪਰਿਵਾਰ ਨੂੰ, ਕਿਉਂਕਿ ਸਟਾਫ ਵੀ ਸਾਡਾ ਪਰਿਵਾਰ ਆ, ਉਹਨਾਂ ਨੂੰ ਦੇ ਰਹੇ ਆ। ਬੇਸਣ ਭੁੰਨ ਕੇ ਪਹਿਲਾਂ ਵੱਡੀ ਕੜਾਹੀ 'ਚ ਕੱਢ ਲਿਆ, ਵੱਡੀ ਕੜਾਹੀ 'ਚੋਂ ਪਰਾਤ 'ਚ ਕੱਢ ਲਿਆ, ਇਹ ਥੋੜਾ ਬਾਹਲਾ ਠੰਡਾ ਹੋ ਜੂ। ਉਧਰ ਆਟਾ ਰੱਖਿਆ ਪਿਆ, ਬਸ ਅਗਲੀ ਵਾਰੀ ਆਟੇ ਦੀ ਆ ਭੁੰਨਣ ਦੀ। ਤੇ ਐ ਹੌਲੀ ਹੌਲੀ ਕਰਕੇ ਅੱਜ ਹੌਸਲਾ ਜਿਹਾ ਕਰਕੇ ਅਸੀਂ ਲੱਗ ਹੀ ਗਏ ਵੀ ਭਾਈ ਬਣਾ ਦਈਏ ਸਾਰਿਆਂ ਨੂੰ। ਬੰਦੀ ਛੋੜ ਦਿਵਸ ਤੇ ਦੀਵਾਲੀ ਤਾਂ ਨੇੜੇ ਆ ਰਹੇ ਨੇ। ਲਓ ਬਸ ਇਹ ਹਲਕੀ ਜਿਹੀ ਅੱਗ ਤੇ ਖਸਖਸ ਹੁਣ ਭੁੰਨ ਲੈਣੀ ਹੈ।
ਫਿਰ ਇਹਨੂੰ ਰਗੜਨਾ ਬਹੁਤ ਜ਼ਰੂਰੀ ਆ, ਕਿਉਂਕਿ ਜੇ ਇਹਨੂੰ ਰਗੜਦੇ ਨਹੀਂ ਨਾ, ਇਹਦੇ ਦਾਣੇ ਦਾਣੇ ਉਵੇਂ ਸਟਮਕ 'ਚ ਰਹਿ ਜਾਂਦੇ ਆ ਤੇ ਉਹਨਾਂ ਦਾ ਕੋਈ ਜ਼ਿਆਦਾ ਅਸਰ ਨਹੀਂ ਪੈਂਦਾ ਸਿਹਤ ਤੇ। ਰਗੜ ਇਹ ਤਾਂ ਹੋਣੀ ਆ ਜੇ ਹਲਕਾ ਜਿਹਾ ਸੇਕ ਲੱਗਿਆ ਹੋਊਗਾ। ਫਿਰ ਆਟਾ ਵਗੈਰਾ ਭੁੰਨ ਕੇ ਬਣਾ ਦੇਣੀ ਆ ਪੰਜੀਰੀ। ਸਟਾਫ ਵੀ ਕੱਛਾਂ ਮਾਰਦਾ ਫਿਰਦਾ ਆ ਕਿ ਸਾਡੇ ਲਈ ਵਧੀਆ ਚੀਜ਼ ਬਣ ਰਹੀ ਆ। ਲਓ ਬਸ ਇਹਨੂੰ ਹੌਲੀ ਹੌਲੀ ਹਲਕੇ ਹਲਕੇ ਹੱਥ ਜੇ ਨਾਲ ਹਿਲਾਈ ਜਾਣਾ, ਹਲਕਾ ਜਿਹਾ ਬਰਾਊਨ ਕਰ ਦੇਣਾ। ਖਸ ਖਸ ਭੁੰਨ ਕੇ ਕੱਢਤੀ ਆ, ਹਲਕਾ ਜਿਹਾ ਸੇਕ ਲਵਾ ਕੇ। ਹੁਣ ਐਵੇਂ ਪੋਲੇ ਪੋਲੇ ਜਿਹੇ ਹੱਥਾਂ ਨਾਲ ਆਪਾਂ ਆਟਾ ਭੁੰਨ ਦੇਣਾ। ਤੇ ਇਹ ਚੀਜ਼ਾਂ ਟਾਈਮ ਜ਼ਰੂਰ ਲੈਂਦੀਆਂ ਨੇ, ਪਰ ਜਿਹੜਾ ਇਹਨਾਂ ਨੂੰ ਬਣਾ ਕੇ ਸਕੂਨ ਮਿਲਦਾ ਉਹ ਵੀ ਕਿਤੇ ਸ਼ਬਦਾਂ 'ਚ ਨਹੀਂ ਦੱਸਿਆ ਜਾ ਸਕਦਾ। ਇਹ ਪੇਸ਼ੈਂਸ ਵੀ ਸਿਖਾਉਂਦੀਆਂ ਨੇ, ਹਨਾ, ਕਿਉਂਕਿ ਹਲਕੀ ਹਲਕੀ ਅੱਗ ਤੇ ਭੁੰਨਣਾ, ਸਾਰੇ ਪਾਸੇ ਪ੍ਰੋਪਰ ਧਿਆਨ ਦੇ ਕੇ ਇਹਨੂੰ ਹਿਲਾਉਂਦੇ ਰਹਿਣਾ ਤਾਂ ਕਿ ਥੱਲੇ ਨਾ ਲੱਗ ਜਾਵੇ। ਇਹ ਚੀਜ਼ਾਂ ਚਲੋ ਪਰਮਾਤਮਾ ਕਰੇ ਇੱਦਾਂ ਖੁਸ਼ੀਆਂ ਖੇੜੇ ਹੁੰਦੇ ਰਹਿਣ ਤਾਂ ਬਣਾਉਣਾ ਕੁਛ ਵੀ ਔਖਾ ਨਹੀਂ ਲੱਗਦਾ। ਇਹਦੇ ਵਿੱਚ ਮੈਂ ਦਾਖਾਂ ਵੀ ਪਾਉਣੀਆਂ, ਪਹਿਲਾਂ ਧੋ ਕੇ ਰੱਖ ਲਈਆਂ ਸੀ ਧੁੱਪੇ। ਬਦਾਮ ਹਲੇ ਅਸੀਂ ਕੁੰਡੀ 'ਚ ਕੁੱਟਣੇ ਆ, ਨਾਲ ਦੀ ਨਾਲ ਹੌਲੀ ਹੌਲੀ ਕਰੀ ਜਾਂਦੀ ਆ। ਬੇਸਣ ਭੁੰਨ ਕੇ ਵੱਡੀ ਪਰਾਤ 'ਚ ਪਾਤਾ ਸੀ, ਹੁਣ ਥੋੜਾ ਜਿਹਾ ਠੰਡਾ ਹੋ ਗਿਆ। ਇਹਨੂੰ ਫਿਰ ਛਾਣ ਲੈਂਦੇ ਆ। ਇੱਕ ਤਾਂ ਸਾਰੀ ਡਲੀ ਮਰ ਜਾਂਦੀ ਹੈ, ਇੱਕ ਜੇ ਮਾੜਾ ਮੋਟਾ ਕਿਤੇ ਥੱਲੇ ਲੱਗਿਆ ਹੋਇਆ ਉਹ ਵੀ ਨਿਕਲ ਜੂਗਾ, ਕਿਉਂਕਿ ਜੇ ਹੁਣ ਚੀਜ਼ ਬਣਾਉਣੀ ਆ ਤਾਂ ਪੂਰੀ ਰੀਝ ਨਾਲੇ ਬਣੇ, ਫਿਰ ਕੀ ਮਾੜੇ ਮੋਟੇ ਪਿੱਛੇ ਕੱਚ ਰੱਖਣੀ ਆ। ਆ ਦੇਖੋ ਥੱਲੇ ਬਾਹਲਾ ਹੀ ਸੋਹਣਾ ਐਨ ਨਿਕਲਦਾ, ਕੋਈ ਵਿੱਚ ਡਲੀ ਨਹੀਂ ਗੀ। ਤੇ ਐਵੇਂ ਹੀ ਫਿਰ ਬਾਅਦ ਚ ਆਟਾ ਛਾਣਿਆ ਜਾਊਗਾ ਤਾਂ ਡਲੀਆਂ ਡੁਲੀਆਂ ਐਨ ਮਰ ਜਾਣੀਆਂ ਵਿੱਚ।
ਬੇਸਣ ਤੇ ਆਟਾ ਭੁੰਨ ਕੇ ਛਾਣ ਲਿਆ ਤੇ ਹੁਣ ਲਾਸਟ ਸਟੈਪ ਵੱਲ ਨੂੰ ਅਸੀਂ ਵਧਦੇ ਜਾ ਰਹੇ ਹਾਂ। ਦੇਸੀ ਘਿਓ ਦੇ ਵਿੱਚ ਖਸਖਸ ਜਿਹੜੀ ਪਹਿਲਾਂ ਭੁੰਨੀ ਸੀਗੀ ਰਗੜ ਲਈ ਤੇ ਥੋੜੀ ਜਿਹੀ ਉਹ ਹੁਣ ਘਿਓ ਦੇ ਵਿੱਚ ਉਹਨੂੰ ਭੁੰਨ ਲੈਂਦੇ ਹਾਂ ਤਾਂ ਕਿ ਕੱਚੀ ਨਾ ਰਹਿ ਜਾਵੇ। ਇਸ ਤੋਂ ਬਾਅਦ ਆਟਾ ਤੇ ਬੇਸਣ ਐਡ ਕਰ ਦਾਂਗੇ, ਸ਼ੱਕਰ ਐਡ ਕਰ ਦਾਂਗੇ। ਸਾਡੀ ਪੰਜੀਰੀ ਆਲਮੋਸਟ ਆਲਮੋਸਟ ਰੈਡੀ ਹੋ ਚੱਲੀ ਆ, ਜਿਵੇਂ ਕਹਿੰਦੇ ਹੁੰਦੇ ਆਖਰੀ ਪਲਾਂ ਵੱਲ ਜਾ ਰਹੀ ਆ। ਬਸ ਗੱਲ ਇਹੀ ਆ ਵੀ ਥੋੜੇ ਜਿਹੇ ਸਬਰ ਨਾਲ ਹੌਲੀ ਹੌਲੀ ਇਹਨੂੰ ਬਣਾਈ ਚੱਲੀਏ। ਬਸ ਕਰ ਦੇ ਬੰਦ ਹਰਵੀਰ। ਲਓ ਜੀ, ਖਸਖਸ ਭੁੰਨੀ ਗਈ ਪੂਰੀ। ਹੁਣ ਹੌਲੀ ਹੌਲੀ ਕਰਕੇ ਵਿੱਚ ਬੇਸਣ ਰਲਾਉਣੇ ਆ ਤੇ ਫੇਰ ਵਿੱਚੇ ਪਾ ਦੇਣਾ ਆਟਾ। ਸਾਨੂੰ ਅੱਜ ਪੰਜੀਰੀ ਬਣਾਉਣ ਦਾ ਮਜ਼ਾ ਬਹੁਤ ਆਇਆ ਕਿਉਂਕਿ ਸਾਡੇ ਕੋਲ ਆਸੇ-ਪਾਸੇ ਸੰਗਤ ਖੜੀ ਦੇਖ ਰਹੀ ਹੈ ਸਾਰੀ। ਵਧੀਆ ਲੱਗਦਾ ਹੈ ਜਦ ਵਧੀਆ ਚੀਜ਼ਾਂ ਸਾਰੇ ਨਾਲ ਸ਼ੇਅਰ ਕਰਦੇ ਆ। ਬੇਸਣ ਪੈ ਗਿਆ, ਹੁਣ ਮੈਂ ਪਾਉਣ ਲੱਗੀ ਆ ਆਟਾ। ਹੁਣ ਕੰਮ ਮੇਰੇ ਵੱਸੋਂ ਬਾਹਰ ਹੋ ਗਿਆ ਕਿਉਂਕਿ ਇੰਨਾ ਸਮਾਨ ਹਿਲਾਉਣਾ ਮੇਰੇ ਲਈ ਔਖਾ। ਸੋ ਮੇਰੇ ਨਾਲ ਵੀਰ ਹੈਲਪ ਕਰਵਾ ਰਹੇ ਆ ਹੁਣ, ਤੇ ਮੇਰਾ ਤਾਂ ਕੰਮ ਹੁੰਦਾ ਵੀ ਬਸ ਸ਼ੁਰੂ ਕਰਾ ਦਾਂ, ਮੁੜ ਕੇ ਦੇਖੀ ਜਾਊ ਕਿਵੇਂ ਕਿਵੇਂ ਹੁੰਦਾ। ਪੰਜੀਰੀ ਚੁੱਲ੍ਹੇ ਤੋਂ ਲਾਹ ਕੇ ਹੁਣ ਅਸੀਂ ਥੱਲੇ ਰੱਖ ਲਈ, ਵਿੱਚ ਬਦਾਮ, ਜਮੈਣ ਤੇ ਮਗਜ ਪਾਤੇ। ਹੁਣ ਪਾਉਣ ਲੱਗੇ ਆ ਕਾਜੂ ਤੇ ਨਾਲ ਪਾ ਦਿੰਨੇ ਆ, ਰੱਬ ਤੇਰਾ ਭਲਾ ਕਰੇ, ਦਾਖਾਂ। ਬਸ ਇਸ ਤੋਂ ਬਾਅਦ ਰਹਿ ਗਈ ਸ਼ੱਕਰ ਪਾਉਣੀ, ਫਿਰ ਪੰਜੀਰੀ ਸਾਡੀ ਰੈਡੀ ਹੈ ਸ਼ੱਕਰ ਪਾਉਣ ਤੋਂ ਬਾਅਦ। ਉਧਰ ਅਸੀਂ ਚਾਹ ਦਾ ਵੀ ਆਰਡਰ ਲਾਇਆ ਹੋਇਆ।
ਲਓ ਜੀ, ਡਰਾਈ ਫਰੂਟ ਪੈ ਗਏ ਆ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।